ਸਾਰੇ ਆਪਣੇ ਆਪਣੇ ਬੋਰਡ ਲੈ ਕੇ, ਮੈਂ ਅਕਾਲੀ ਦਲ ਵੱਲੋਂ ਜੀ, ਮੈਂ ਕਾਂਗਰਸ ਵੱਲੋਂ, ਮੈਂ ਬੀਜੇਪੀ ਵੱਲੋਂ, ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਜੀ, ਮੈਂ ਆਮ ਆਦਮੀ ਪਾਰਟੀ ਵੱਲੋਂ ਜੀ। ਉੱਥੇ ਸਾਰੀਆਂ ਪਾਰਟੀ ਜ਼ਿਆਦਾ ਹੋ ਗਈਆਂ। ਜਿੱਥੇ ਸਾਡੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਸਾਡੇ ਸੰਵਿਧਾਨ ਦੇ ਧੱਜੀਆਂ ਉਡਾ ਦਿੰਦੇ ਆ, ਉੱਥੇ ਸਾਡੇ ਘਰਾਂ ਵਿੱਚ ਹਮਲੇ ਕਰਾ ਦਿੰਦੇ, ਸਾਡੇ ਤੇ ਯਾਨੀ ਕਿ ਗੁੰਡਾਗਰਦੀ ਦਾ ਪੂਰਾ ਜੋਸ਼ ਕਰਾ ਦਿੰਦੇ ਆ। ਮੈਂ ਇਲੈਕਸ਼ਨ ਤੇ ਖੜਾ ਸੀਗਾ, ਮੇਰੇ ਘਰ ਹਮਲਾ ਕਰਾਤਾ ਲੀਡਰਾਂ ਨੇ। ਮੈਂ ਕਿਹਨੂੰ ਦੱਸਾਂ, ਦੱਸੋ?
ਕਿਉਂ ਹਮਲਾ ਕਿਉਂ ਕਰਾਇਆ? ਕਿ ਨੀਟੂ ਬਹੁਤ ਤਗੜਾ?
ਨੀਟੂ ਵੋਟਾਂ ਵਿੱਚ ਨਾ ਪਹੁੰਚ ਸਕੇ, ਪਰ ਨੀਟੂ ਸ਼ਟਰਾਂ ਵਾਲਾ ਅੱਜ ਹੀ ਵੋਟਾਂ 'ਚ ਪਹੁੰਚਿਆ ਵਾ ਜੀ, ਪਹੁੰਚਦਾ ਰਹੂਗਾ ਜਦ ਤੱਕ ਜਿੰਦਾ ਵਾ। ਨੀਟੂ ਲੋਕਾਂ ਦੇ ਹੱਕ ਦੇ ਵਾਸਤੇ ਆ। ਔਰ ਜੇ ਗੱਲ ਕਰੀਏ, ਇੱਥੇ ਐਸਐਸਪੀ ਮੈਡਮ ਨੂੰ ਸਸਪੈਂਡ ਕਰ ਦਿੱਤਾ ਗਿਆ। ਅਕਾਲੀ ਦਲ ਨੇ ਰਿਪੋਰਟ ਲਿਖੀ ਤੇ ਬੀਜੇਪੀ ਨੇ ਸਸਪੈਂਡ ਕਰਾ ਕੇ ਮਾਰਿਆ। ਵੀ ਜਿਹੜਾ ਆਈਪੀਐਸ ਅਫਸਰ ਹੁੰਦਾ, ਉਹਨੂੰ ਪੁੱਛੋ ਕਿੱਦਾਂ ਬੰਦਾ, ਜਿਹੜਾ ਪੁਲਿਸ ਮੁਲਾਜ਼ਮ ਬੰਦਾ, ਉਹਨੂੰ ਕਿੰਨੀ ਮਿਹਨਤ ਨਾਲ ਲੱਗਿਆ ਹੁੰਦਾ, ਕਿੰਨੇ ਵਿਚਾਰਾ ਜੋਹਰ ਇਕੱਠੇ ਕਰਕੇ। ਇਹਨਾਂ ਦੇ ਬਸ ਇਦਾਂ ਕੀਤਾ, ਜੇ ਪੈਨ ਚਲਾਇਆ ਉਹ ਗਿਆ। ਇਦਾਂ ਥੋੜੀ ਹੁੰਦਾ। ਇਹ ਧੱਕਾ ਵਾ। ਚੋਣ ਕਮਿਸ਼ਨ ਉਹੀ ਕਰਦਾ ਪਿਆ ਜੋ ਬੀਜੇਪੀ ਸਰਕਾਰ ਕਹਿੰਦੀ ਪਈ ਆ। ਬੀਜੇਪੀ ਸਰਕਾਰ ਦੀ ਮਿਲੀ ਭੁਲੀ ਭਗਤ ਹੈ।
ਤੇ ਸੁਖਬੀਰ ਸਿੰਘ ਬਾਦਲ ਨੇ ਸੀਗਾ ਕਿ ਉਹਨਾਂ ਦੀ ਕੰਪਲੇਂਟ।
ਦੇਖੋ ਜੀ, ਲੋਕਾਂ ਨੂੰ ਸਾਰਾ ਪਤਾ ਵਾ। ਜਿਹੜੇ ਜੋ ਵੀ ਆਪਾਂ ਕਰ ਰਹੇ ਹਾਂ, ਲੋਕਾਂ ਨੂੰ ਇਹਨਾਂ ਕੋਈ ਨੀਟੂ ਸ਼ਟਰਾਂ ਵਾਲੇ ਬਾਰੇ ਨਹੀਂ ਪਤਾ। ਉਹਨਾਂ ਨੂੰ ਪਤਾ ਯਾਰ ਬੰਦਾ ਇਮਾਨਦਾਰ ਆ, ਬੰਦਾ ਸਿੱਧਾ ਸਾਦਾ ਵਾ, ਗਰੀਬ ਬੰਦਾ ਵਾ ਯਾਰ, ਇਹਦੇ ਕੋਲ ਪੈਸੇ ਪੂਸੇ ਹੈ ਨਹੀਂਗੇ। ਤੇ ਜਿਹੜੇ ਜ਼ਿਆਦਾ ਲਾਲਚ ਦਿੰਦੇ ਆ, 10-10 ਹਜ਼ਾਰ, 20-20 ਹਜ਼ਾਰ ਦਿੰਦੇ ਆ, ਉਹਨਾਂ ਤੋਂ ਲੈ ਕੇ ਵੋਟ ਵਿਕ ਜਾਂਦੀ ਭਾਜੀ।